ਤੇ 200-200, 250-250 ਰੁਪਏ ਦੇ ਵਿੱਚ ਜਿਹੜੇ ਤੁਹਾਨੂੰ ਵਧੀਆ track suit ਜਿਹੜੇ ਸਾਰੇ ਮਿਲਣਗੇ। ਤੇ ਇੱਕ ਆਹ ਕੋਟੀ ਵੇਖੋ ਤੁਸੀਂ, 200 ਰੁਪਏ ਦੀ ਰੇਂਜ 'ਚ ਮਿਲ ਜੂਗੀ। ਇਹੋ ਜਿਹੀ ਆਪਾਂ ਵੈਸੇ ਬਾਜ਼ਾਰ ਦੇ ਵਿੱਚੋਂ ਲਈਏ ਤਾਂ ਮੈਨੂੰ ਲੱਗਦਾ 600, 500-600 ਰੁਪਏ ਤੋਂ ਘੱਟ ਨਹੀਂ ਦਿੰਦੇ, ਹੈ ਨਾ। ਆਹ 2500 ਰੁਪਏ ਦੇ ਬੂਟ ਸਿਰਫ 500 ਰੁਪਏ ਦੇ ਵਿੱਚ ਨੇ। ਤੇ ਹੋਰ ਵੀ ਬੂਟ ਜਿਹੜੇ ਟੌਪ ਤੋਂ ਟੌਪ ਬਿਲਕੁਲ ਸਸਤੇ ਰੇਟ ਤੇ ਜਿਹੜੇ ਤੁਹਾਨੂੰ ਮਿਲਣਗੇ। ਤੇ ਇੱਧਰ ਦੇਖੋ, ਜਿੰਨੇ ਵੀ ਬੂਟ ਸਾਰੇ ਹਾਈ ਕੁਆਲਿਟੀ ਦੇ ਬੂਟ ਨੇ, ਕੋਈ ਵੀ ਜਿਹੜਾ ਮਾੜਾ ਬੂਟ ਨਹੀਂ ਹੈਗਾ। ਤੇ ਵਧੀਆ ਤੋਂ ਵਧੀਆ ਬੂਟ ਹੈ ਨਾ, ਬਿਲਕੁਲ ਜਿਹੜੇ ਤੁਹਾਨੂੰ ਸਸਤੇ ਮਿਲਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੁਧਿਆਣੇ ਪਹੁੰਚੇ ਹਾਂ ਤੇ ਇੱਥੇ ਜਿਹੜਾ ਕੱਪੜਾ ਹੈ ਹੋਲਸੇਲ ਦਾ, ਬਥੇਰੇ ਲੋਕ ਜਿਹੜੇ ਲੈ ਕੇ ਜਾਂਦੇ ਆ, ਆਪਾਂ ਨੂੰ ਕੀ ਰੇਟ ਪੈਂਦਾ, ਅੱਜ ਤੁਹਾਨੂੰ ਦੱਸਾਂਗੇ ਸਾਰਾ। ਲਓ ਜੀ, ਆਪਾਂ ਜਿਹੜਾ ਬਾਜ਼ਾਰ ਦੇ ਵਿੱਚ ਆ ਗਏ, ਲੁਧਿਆਣੇ ਬਾਜ਼ਾਰ ਦੇ ਵਿੱਚ ਘੰਟੇ ਘਰ ਦੇ ਕੋਲ ਜਿਹੜਾ ਬਾਜ਼ਾਰ ਲੱਗਦਾ ਹੈਗਾ, ਤੇ ਉੱਥੇ ਤੁਹਾਨੂੰ ਦੱਸਦੇ ਆ ਵੀ ਕਿਹੜਾ ਕੱਪੜਾ, ਜੀਨਾਂ ਲੈਣੀਆਂ ਨੇ ਨਾ ਤੁਸੀਂ, ਕੋਟ ਸਰਦੀਆਂ ਵਾਸਤੇ ਜਾਂ ਬੂਟ ਵਗੈਰਾ ਲੈਣੇ ਆ ਤਾਂ ਕੀ ਰੇਟ ਮਿਲਦੇ ਆ। ਤੇ ਪਹਿਲਾਂ ਆਜੋ ਜੀਨਾਂ ਬਾਰੇ ਵੇਖਦੇ ਆ। ਜਿਹੜੀਆਂ ਤੁਸੀਂ ਜੀਨਾਂ ਵੇਖ ਰਹੇ ਹੋ, ਸਿਰਫ 300-300 ਰੁਪਏ ਦੇ ਵਿੱਚ ਮਿਲਣਗੀਆਂ ਤੁਹਾਨੂੰ। 300, 350, 400, ਕੋਈ ਵੀ ਪ੍ਰਾਈਸ ਜਿਹੜਾ ਤੁਸੀਂ ਲੈ ਸਕਦੇ ਹੋ, ਹੈ ਨਾ। ਜੇ ਤੁਸੀਂ ਵੈਸੇ ਲੋਕਲ ਲਓਗੇ ਦੁਕਾਨ ਤੋਂ 700-800 ਰੁਪਏ ਤੋਂ ਘੱਟ ਨਹੀਂ ਮਿਲਦੀ। ਤੇ ਇੱਧਰ ਜਿਹੜੀ ਬਾਈ ਨੇ ਸੇਲ ਲੱਗੀ ਹੋਈ ਹੈ ਦੁਕਾਨ ਤੇ। ਤੇ ਇੱਧਰ ਦੇਖੋ, ਟੀ ਸ਼ਰਟਾਂ, ਕੋਟ ਵਗੈਰਾ ਸਾਰਾ ਕੁਝ ਜਿਹੜਾ ਇੱਥੇ ਆ ਤੁਹਾਨੂੰ ਮਿਲੂਗਾ, ਹੈ ਨਾ। 80 ਰੁਪਏ ਦੇ ਵਿੱਚ, 120 ਰੁਪਏ ਦੇ ਵਿੱਚ, 200, 250, 300, 400, ਕੋਈ ਵੀ ਜਿਹੜਾ ਤੁਸੀਂ ਕੱਪੜਾ ਲੈ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਵਧੀਆ ਤੋਂ ਵਧੀਆ ਕੱਪੜੇ, ਕੋਟ ਜਿਹੜੇ ਤੁਹਾਨੂੰ 150-150 ਰੁਪਏ ਦੇ ਵਿੱਚ ਜਿਹੜੇ ਇੱਥੇ ਮਿਲਣਗੇ, ਹੈ ਨਾ। ਵੈਸੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਲਈਏ, ਇਹੋ ਜਿਹੀ ਲੋਅਰ ਵੇਖ ਲਈਏ ਤਾਂ ਤਕਰੀਬਨ 400-500 ਤੋਂ ਘੱਟ ਨਹੀਂ ਦਿੰਦੇ, ਪਰ ਤੁਹਾਨੂੰ ਇੱਥੇ ਜਿਹੜੀ ਤਕਰੀਬਨ 150 ਰੁਪਏ ਦੀ ਮਿਲ ਜੂ। ਤੇ ਇੱਧਰ ਜਿਹੜਾ ਦੇਖੋ ਸਾਰਾ ਸੇਲ ਜਿਹੜਾ ਸਰਦੀਆਂ ਦਾ ਕੱਪੜਾ ਲੱਗਿਆ ਹੋਇਆ 120 ਰੁਪਏ ਦੇ ਵਿੱਚ, ਹੈ ਨਾ, ਕੋਈ 200, 250, 100 ਰੁਪਏ। track suit 300-300 ਰੁਪਏ 'ਚ ਬਹੁਤ ਵਧੀਆ ਮਿਲਦੇ ਨੇ। ਵੈਸੇ ਆਪਾਂ ਬਾਜ਼ਾਰਾਂ ਦੀਆਂ ਲੋਕਲ ਦੁਕਾਨਾਂ 'ਚੋਂ ਲਵਾਂਗੇ, ਮੈਨੂੰ ਲੱਗਦਾ 1000-1200 ਤੋਂ ਘੱਟ ਨਹੀਂ ਮਿਲਦਾ, ਪਰ ਤੁਹਾਨੂੰ ਇੱਥੇ ਜਿਹੜਾ ਕੱਪੜਾ ਵਧੀਆ ਮਿਲੂ। ਇਹ ਉਹਨਾਂ ਵਾਸਤੇ ਜਿਨ੍ਹਾਂ ਨੇ ਇਕੱਠੀ ਕੱਪੜਾ ਚੱਕਣਾ ਹੁੰਦਾ ਨਾ। ਹੁਣ ਪਿੰਡੋਂ ਆਪਾਂ ਵੀ ਆ ਨਹੀਂ ਸਕਦੇ ਨਾ ਵੀ ਇਕੱਲਾ ਇੱਕ track suit ਲੈਣਾ ਹੋਵੇ ਜਾਂ ਇੱਕ ਪੈਂਟ ਸ਼ਰਟ ਲੈਣੀ ਹੋਵੇ, ਉਹਦੇ ਵਾਸਤੇ ਆਪਾਂ ਲੁਧਿਆਣੇ ਵੀ ਨਹੀਂ ਆ ਸਕਦੇ। ਪਰ ਆਹ ਦੇਖੋ ਜੀਨਸ ਦੀਆਂ ਪੈਂਟਾਂ, ਤੁਸੀਂ ਕੱਟ ਵਗੈਰਾ, ਹੈ ਨਾ, ਬੂਟ ਕੱਟ ਵਗੈਰਾ ਲੈ ਸਕਦੇ ਹੋ, ਕਟੀਆਂ ਫਟੀਆਂ, ਜਿਹੋ ਜਿਹੀਆਂ ਵੀ ਮਰਜ਼ੀ ਤੁਹਾਨੂੰ ਪਸੰਦ ਨੇ। 500-500 ਰੁਪਏ ਦੇ ਵਿੱਚ ਵਧੀਆ ਤੋਂ ਵਧੀਆ ਪੈਂਟਾਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਤੇ ਇੱਧਰ ਦੇਖੋ, ਆਹ ਦੇਖੋ ਸਾਰੇ ਜਿਹੜੇ track suit ਨੇ, ਤੇ 200-200, 250-250 ਰੁਪਏ ਦੇ ਵਿੱਚ ਜਿਹੜੇ ਤੁਹਾਨੂੰ ਵਧੀਆ track suit ਜਿਹੜੇ ਸਾਰੇ ਮਿਲਣਗੇ। ਤੇ ਅੱਜ ਗੇੜਾ ਵੱਜਿਆ ਸੀ ਲੁਧਿਆਣੇ, ਸੋਚਿਆ ਕੋਈ ਨਾ ਕੋਈ ਜਿਹੜਾ ਕੱਪੜਾ ਆਪਾਂ ਵੀ ਲੈ ਕੇ ਚੱਲੀਏ ਇਹ ਨਾਲ। ਤੇ ਦੇਖਦੇ ਹਾਂ ਇੱਥੇ ਆਹ track suit ਨੇ ਜਿਹੜਾ ਤੁਸੀਂ ਬਲੈਕ 'ਚ ਵੇਖ ਰਹੇ ਹੋ, ਤੇ ਇੱਧਰਲੇ ਪਾਸੇ ਜਿਹੜਾ ਦੂਜੇ ਪਾਸੇ ਕੋਟ ਪਏ ਨੇ, ਤੇ ਇੱਧਰ ਆ ਮੈਂ ਇੱਕ ਕੋਟ ਪਾ ਕੇ ਵੇਖ ਦਾਂਗਾ। 300 ਤੋਂ 400 ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੋਟ ਜਿਹੜਾ ਵਧੀਆ ਤੋਂ ਵਧੀਆ ਮਿਲ ਜੂਗਾ। ਵੈਸੇ ਬਾਜ਼ਾਰਾਂ ਦੇ ਵਿੱਚੋਂ ਲਵਾਂਗੇ ਆਪਾਂ ਤਕਰੀਬਨ 700-800 ਰੁਪਏ ਤੋਂ ਘੱਟ ਨਹੀਂ ਮਿਲਦਾ, ਤੇ ਇੱਥੇ ਜਿਹੜਾ 300-400 ਰੁਪਏ ਦੇ ਮਿਲੂ, ਹੈ ਨਾ। ਬਥੇਰੀਆਂ ਤੁਹਾਨੂੰ ਜਿਹੜਾ ਸੇਲਾਂ ਮਿਲਣਗੀਆਂ, ਪਰ ਬਥੇਰੇ ਲੋਕ ਜਿਹੜੇ ਠੱਗੀ ਠੋਰੀ ਵੀ ਮਾਰ ਜਾਂਦੇ ਆ, ਪਰ ਆਪਦਾ, ਹੈ ਨਾ, ਦੇਖ ਕੇ ਥੋੜ੍ਹਾ ਜਿਹੜਾ ਕੱਪੜਾ ਲੀੜਾ ਲੈਣਾ ਪੈਂਦਾ ਹੈਗਾ। ਤੇ ਇੱਧਰ ਆ ਦੇਖੋ ਤੁਸੀਂ, ਤਕਰੀਬਨ ਸਾਰਾ ਜਿਹੜਾ ਸਰਦੀਆਂ ਦਾ ਕੱਪੜਾ ਇੱਥੇ ਲੱਗਿਆ ਹੋਇਆ ਹੈਗਾ। ਤੇ ਇੱਧਰਲੇ ਪਾਸੇ ਵੇਖ ਲਓ ਕੋਟੀਆਂ, 100 ਰੁਪਏ ਦੇ ਵਿੱਚ ਆਹ ਕੋਟ ਪਏ ਨੇ, ਹੈ ਨਾ। ਉੱਧਰ 100 ਰੁਪਏ ਦੀ ਸੇਲ ਲੱਗੀ ਹੋਈ ਹੈ ਜਿਹੜੀ, ਤੇ ਉਹ ਉੱਧਰ ਪਰਾਂ ਜਵਾਕਾਂ ਵਾਸਤੇ ਨੇ। ਜੇ ਤੁਸੀਂ ਜਵਾਕਾਂ ਦੇ ਕੱਪੜੇ ਲੈਣੇ ਆ ਤਾਂ ਇੱਥੋਂ ਲੈ ਸਕਦੇ ਹੋ 400 ਰੁਪਏ ਦੇ ਵਿੱਚ ਉਹ ਜਿਹੜੇ ਵਧੀਆ ਕੋਟ ਪਏ ਨੇ ਜਵਾਕਾਂ ਵਾਸਤੇ। ਤੇ ਇੱਧਰ 200 ਰੁਪਏ ਵਿੱਚ ਲੇਡੀਜ਼ ਵਾਸਤੇ ਜੇ ਲੈਣਾ ਹੋਵੇ, ਹੈ ਨਾ, ਤਾਂ ਵਧੀਆ ਤੋਂ ਵਧੀਆ ਕੱਪੜਾ ਕੋਈ ਵੀ ਜਿਹੜਾ ਤੁਸੀਂ ਲੈ ਸਕਦੇ ਹੋ। ਇੱਧਰ 100 ਰੁਪਏ ਦੀ ਸੇਲ ਹੈਗੀ।
ਬਹੁਤ ਵੱਡੀ ਦੁਕਾਨ ਹੈ, ਬਹੁਤ ਵੱਡੀ ਸ਼ੋਪ ਹੈ। ਤੁਹਾਨੂੰ ਹੋਰ ਜਿਹੜੀਆਂ ਕੋਟੀਆਂ ਦਿਖਾਉਂਦੇ ਆਪਾਂ। ਤੇ ਇੱਕ ਆਹ ਕੋਟੀ ਵੇਖੋ ਤੁਸੀਂ, 200 ਰੁਪਏ ਦੀ ਰੇਂਜ 'ਚ ਮਿਲ ਜੂਗੀ। ਇਹੋ ਜਿਹੀ ਆਪਾਂ ਵੈਸੇ ਬਾਜ਼ਾਰ ਦੇ ਵਿੱਚੋਂ ਲਈਏ ਤਾਂ ਮੈਨੂੰ ਲੱਗਦਾ 600, 500-600 ਰੁਪਏ ਤੋਂ ਘੱਟ ਨਹੀਂ ਦਿੰਦੇ, ਹਨਾ। ਤੇ ਆਹ ਕੋਟੀ ਵੇਖੋ, ਸਿਰਫ ਤੁਹਾਨੂੰ 200-300 ਰੁਪਏ ਦੀ ਜਿਹੜੀ ਇੱਥੋਂ ਮਿਲ ਜੂਗੀ। 150-150 ਰੁਪਏ ਦੀਆਂ ਸੇਲਾਂ ਨੇ ਇੱਧਰਲੇ ਪਾਸੇ। 150-150 ਰੁਪਏ ਦੇ ਵਿੱਚ ਜਿਹੜੀਆਂ, 200-200 ਰੁਪਏ ਦੇ ਵਿੱਚ ਜਿਹੜੀਆਂ ਤੁਹਾਨੂੰ ਕੋਟੀਆਂ ਮਿਲ ਜਾਣਗੀਆਂ। ਤੇ ਆਹ ਘੜੀਆਂ ਵੇਖਦੇ ਹਾਂ, ਘੜੀਆਂ ਦੀ ਦੁਕਾਨ ਤੇ ਆਏ ਆਪਾਂ। ਤੇ ਇਹ ਜਿਹੜੀਆਂ 100 ਕੁ ਰੁਪਏ ਦੀਆਂ ਤੁਹਾਨੂੰ ਮਿਲ ਜਾਣਗੀਆਂ। ਵੈਸੇ ਬਾਜ਼ਾਰਾਂ ਚੋਂ ਲਵਾਂਗੇ ਆਪਾਂ 250, 300 ਰੁਪਏ, 200 ਰੁਪਏ ਤੋਂ ਘੱਟ ਨਹੀਂ ਮਿਲਦੀ, ਹੈ ਨਾ। ਇਹ ਤੁਹਾਨੂੰ 80-90 ਰੁਪਏ, 100 ਰੁਪਏ ਦੇ ਵਿੱਚ ਜਿਹੜੀਆਂ ਘੜੀਆਂ ਮਿਲ ਜਾਣਗੀਆਂ। ਇਕੱਠੀਆਂ ਲੈਣੀਆਂ 70-80 ਰੁਪਏ ਦੀ ਇੱਕ ਦੇ ਦੂਗਾ, ਜੇ ਵੈਸੇ ਆਪਾਂ ਮਤਲਬ ਇੱਕ ਅੱਧੀ ਲੈਣੀ ਆ ਤਾਂ 100 ਰੁਪਏ ਤੋਂ ਘੱਟ ਨਹੀਂ ਦਿੰਦਾ। ਆਹ ਦੇਖੋ, ਵਧੀਆ ਘੜੀਆਂ ਨੇ, ਹਾਲਾਂਕਿ ਗਰੰਟੀ ਕੋਈ ਨਹੀਂ ਵੀ ਕਿੰਨਾ ਕੁ ਟਾਈਮ ਚੱਲਣਗੀਆਂ, ਹਨਾ, ਪਰ ਜਿਹੜੀਆਂ ਘੜੀਆਂ ਵਧੀਆ ਨੇ ਇਹ। ਤੇ ਆਹ ਦੇਖੋ, ਮੇਰੇ ਨਾਲ ਦਾ ਮੁੰਡਾ ਜਿਹੜਾ ਵੇਖ ਰਿਹਾ ਹੈਗਾ ਆਪਦੇ ਲੈਣ ਵਾਸਤੇ। ਬਾਕੀ ਦੋਸਤੋ, ਲੁਧਿਆਣੇ ਜੇ ਤੁਸੀਂ ਇਕੱਠਾ ਕੱਪੜਾ ਕੋਈ ਵੀ ਸਮਾਨ ਲੈਣਾ ਤਾਂ ਲੁਧਿਆਣੇ ਜ਼ਰੂਰ ਆਓ, ਪਰ ਜੇ ਤੁਸੀਂ, ਹੈ ਨਾ, ਵੀ ਥੋੜ੍ਹਾ ਬਹੁਤਾ ਸਮਾਨ ਫਿਰ ਤਾਂ ਪਿੰਡ 'ਚ ਹੀ ਲੈ ਲਓ, ਕਿਉਂਕਿ ਇੰਨਾ ਕੁ ਆਉਣ ਦਾ ਕਿਰਾਇਆ ਕਰੂਆ ਲੱਗ ਜਾਂਦਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਧਰ ਚਸ਼ਮੇ ਪਏ ਨੇ, ਜੇ ਚਸ਼ਮੇ ਲੈਣੇ ਹੋਣ ਤਾਂ ਚਸ਼ਮੇ ਵੀ ਜਿਹੜੇ ਇੱਥੋਂ ਵਧੀਆ ਮਿਲ ਜਾਣਗੇ। ਤੇ ਇੱਧਰ ਜਿਹੜਾ ਸਾਰਾ ਬਾਜ਼ਾਰ ਹੈ, ਹਨੇਰਾ ਕਾਫੀ ਹੋ ਗਿਆ ਤੇ ਆਪਾਂ ਵੀ ਜਿਹੜਾ ਪਿੰਡ ਚੱਲਦੇ ਹਾਂ ਹੁਣ। ਠੀਕ ਹੈ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।